ਇਹ ਕਹਿ ਕੇ ਚਲਾ ਦਈਏ ਨਾ, ਕਿੰਨਾ ਕੁ ਜ਼ੋਰ ਲੱਗਦਾ। ਜਿੰਨੇ ਲੋਕ ਵੇਖਣਗੇ, ਦਰਸ਼ਨ ਕਰਨਗੇ, ਉਹਨਾਂ ਦਾ ਭਲਾ ਹੋਏਗਾ। ਜਿੰਨੇ ਸ਼ਰਧਾ ਨਾਲ ਮੰਨਣਗੇ, ਜਿਨ੍ਹਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਉਹਨਾਂ ਦਾ ਤੇ ਬਹੁਤਾ ਭਲਾ ਹੋ ਹੀ ਗਿਆ, ਆਪੇ ਪ੍ਰਚਾਰ ਹੋ ਗਿਆ। ਇਸ ਪਾਸੇ ਧਿਆਨ ਦਿਓ। ਆਪਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ 2 ਲੱਖ ਤਸਵੀਰ ਅਯੁੱਧਿਆ ਵਿੱਚ ਵੰਡ ਦਿੱਤੀ ਹੈ। 2 ਲੱਖ ਤਸਵੀਰ ਵੰਡ ਦਿੱਤੀ, ਅੱਗੋਂ ਹੋਰ 5 ਲੱਖ ਵੰਡਣ ਦਾ ਵਿਚਾਰ ਹੈ। ਲੋਕਾਂ ਨੇ ਲੈ ਕੇ ਮੱਥੇ ਨੂੰ ਲਾਈ, ਨਮਸਕਾਰ ਕੀਤੀ। ਕਈਆਂ ਦੁਕਾਨਾਂ ਵਾਲਿਆਂ ਨੇ ਤਾਂ ਆਪਣੇ ਦੁਕਾਨਾਂ ਵਿੱਚ ਤਸਵੀਰਾਂ ਰੱਖੀਆਂ ਔਰ ਉਹਨਾਂ ਨੇ ਇਹ ਵੀ ਆਖਿਆ ਕਿ ਜਿੱਦਣ ਤੋਂ ਤੁਸੀਂ ਸਾਨੂੰ ਤਸਵੀਰ ਦੇ ਕੇ ਗਏ ਹੋ, ਉਦਣ ਤਾਂ ਸਾਡਾ ਕਾਰੋਬਾਰ ਚੱਲ ਪਿਆ, ਨਹੀਂ ਤੇ ਸਾਡਾ ਕਾਰੋਬਾਰ ਠੱਪ ਹੋਇਆ ਪਿਆ ਸੀ। ਐਸੀ ਕਿਰਪਾ ਸਤਿਗੁਰੂ ਰਾਮ ਸਿੰਘ ਦੀ। ਸਾਰੇ ਹੀ ਆਖੋ, ਧੰਨ ਸਤਿਗੁਰੂ ਰਾਮ। ਜਿਨੀ ਤੁਧਨੋ ਧੰਨ ਕਹਿਆ, ਤਿਨਾ ਜਮ ਨੇੜ ਨਾ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਇਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ 12ਵਾਂ ਅਵਤਾਰ ਸਤਿਗੁਰੂ ਨਾਨਕ ਹੀ ਹੈਗਾ, ਜਿਹਨੇ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਕਰ ਲਏ, ਸਤਿਗੁਰੂ ਰਾਮ ਸਿੰਘ ਦਾ ਨਾਮ ਸੁਣ ਲਿਆ, ਨਾਮ ਲੈ ਲਿਆ, ਉਪਦੇਸ਼ ਸੁਣ ਲਿਆ, ਬਚਨ ਮੰਨ ਲਿਆ, ਉਹਦਾ ਜਨਮ ਮਰਨ ਕੱਟਿਆ ਗਿਆ। ਐਸੇ ਸੱਚੇ ਪਾਤਸ਼ਾਹ ਜੀ ਨੂੰ ਸਦਾ ਹੀ ਯਾਦ ਰੱਖੋ, ਉਹਨਾਂ ਦਾ ਨਾਮ ਪ੍ਰਚਾਰਨਾ ਆਰੰਭ ਕਰੋ। ਅਤੇ ਇੱਕ ਵਿਸ਼ੇਸ਼ ਗੱਲ ਆਪ ਜੀ ਨੂੰ ਦੱਸਾਂ, ਜਿਹੜੀ ਸਾਡੇ ਧਿਆਨ 'ਚ ਹੀ ਨਹੀਂ ਆਉਂਦੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਵਤਾਰ ਹੋਣਾ ਸੀ, ਉਦੋਂ ਦਾਈ ਕੌਣ ਸੀ? ਕਸ਼ਮੀਰਨ ਰੋਹਤਾਸ ਮੁਸਲਮਾਨੀ। ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅਵਤਾਰ ਹੋਣਾ ਸੀ ਤੇ ਦਾਈ ਕੌਣ ਸੀ? ਨੂਰਾਂ। ਕੀ ਅਰਥ ਹੈ ਇਸ ਚਾਲ ਦੀ? ਕੋਈ ਸਮਝ ਆਉਂਦੀ? ਮੁਸਲਮਾਨਾਂ ਨੇ ਆਪਣਾ ਧਰਮ, ਆਪਣਾ ਪੰਥ ਫੈਲਾਉਣ ਲਈ ਦਾਈਆਂ ਸਾਰੀਆਂ ਮੁਸਲਮਾਨੀਆਂ ਲਾ ਦਿੱਤੀਆਂ ਸੀ। ਉਹਨਾਂ ਨੂੰ ਤਨਖਾਹ ਦੇ ਕੇ ਕਿ ਦਾਈਆਂ ਹੋਣਗੀਆਂ ਹੀ ਮੁਸਲਮਾਨੀਆਂ, ਤੇ ਜੰਮਦੇ ਬੱਚੇ ਦੇ ਕੰਨ 'ਚ ਕਲਾਮ ਦਿੰਦੀਆਂ ਸੀ। ਜੰਮਦੇ ਬੱਚੇ ਦੇ ਕੰਨ 'ਚ ਉਹਨਾਂ ਨੇ ਆਪਣੀ ਕਲਾਮ ਦੇਣੀ ਹੈ। ਇਸ ਤਰ੍ਹਾਂ ਧਰਮ ਫੈਲਦੇ ਨੇ? ਮੁੜ ਕੇ ਵੱਡਾ ਹੋ ਕੇ ਉਹ ਕੀ ਬਣੇਗਾ, ਕੀ ਹੈਗਾ, ਇੱਕ ਵਾਰੀ ਤੇ ਆਪਣਾ ਕੰਮ ਕਰ ਦਿਓ। ਇਹ ਚਾਲਾਂ ਨੇ, ਐਸੀਆਂ ਚਾਲਾਂ ਚੱਲੇ ਤੋਂ ਬਿਨਾਂ ਪ੍ਰਗਤੀ ਨਹੀਂ ਹੋ ਸਕਦੀ, ਇਹ ਵੀ ਧਿਆਨ 'ਚ ਰੱਖਣ ਦੀ ਲੋੜ।
ਜਿਹਨੇ ਵੀ ਚਾਲਾਂ ਚੱਲੀਆਂ ਨੇ, ਪ੍ਰਗਤੀ ਕੀਤੀ ਈ ਉਹਨੇ ਹੈ। ਮਿੱਠੀ ਛੁਰੀ। ਸਧਾਰਨ ਮਨੁੱਖ ਨੂੰ ਕੀ ਪਤਾ ਲੱਗਦਾ, ਨਰਸ ਆਈ ਹੈ, ਦਾਈ ਆਈ, ਉਹ ਹਿੰਦੂ ਹੈ ਕਿ ਮੁਸਲਮਾਨ ਹੈ, ਕੀ ਹੈ। ਉਹ ਜਿਹੜੀ ਆਈ ਹੈ, ਉਹਨੇ ਆਪਣਾ ਕੰਮ ਕਰ ਜਾਣਾ ਹੈ। ਹੁਣ ਤੁਸੀਂ ਵੇਂਹਦੇ ਪਏ ਹੋ, ਸਾਡੇ ਭਾਰਤ ਦੇਸ਼ ਵਿੱਚ ਬਹੁਤੇ ਹਸਪਤਾਲ ਈਸਾਈਆਂ ਦੇ ਨੇ, ਵਧੀਆ ਸਕੂਲ ਈਸਾਈਆਂ ਦੇ। ਆਪਾਂ ਵੀ ਚੌੜੇ ਹੋ ਕੇ ਅਸੀਂ ਕਾਨਵੈਂਟ ਸਕੂਲ 'ਚ ਬੱਚੇ ਪੜ੍ਹਾਉਣੇ। ਆਖਣ ਦੀ ਲੋੜ ਹੀ ਨਹੀਂ ਕਿ ਈਸਾਈ ਬਣੋ। ਉਹ ਸਕੂਲ ਦੇ ਵਿੱਚ ਐਸੀ ਸ਼ਿਕਸ਼ਾ, ਐਸੀ ਪ੍ਰਾਰਥਨਾ, ਐਸਾ ਕੁਝ ਸਿਖਾਇਆ ਜਾਣਾ ਹੈ। ਥਾਂ ਥਾਂ ਤੇ ਹਜ਼ਰਤ ਈਸਾ ਮਸੀਹ ਜੀ ਦੀਆਂ ਤਸਵੀਰਾਂ ਲੱਗੀਆਂ ਨੇ, ਸਾਰਾ ਕੁਝ। ਉਹਦਾ ਪ੍ਰਭਾਵ ਆਪਣੇ ਆਪ ਹੀ ਤੁਹਾਡੇ ਤੇ ਆ ਜਾਣਾ। ਇਹ ਚਾਲ ਹੈ। ਚਾਲ ਕੀ ਹੁੰਦੀ ਹੈ ਕਿ ਚਾਲ ਚੱਲੀ ਜਾਵੇ, ਉਹ ਆਪਣਾ ਪ੍ਰਭਾਵ ਵੀ ਛੱਡੇ, ਪਰ ਅਗਲੇ ਨੂੰ ਪਤਾ ਹੀ ਨਾ ਲੱਗੇ ਕਿ ਚਾਲ ਚੱਲੀ ਗਈ। ਉਹ ਅਸਲੀ ਚਾਲ ਹੈ। ਜੇ ਪਤਾ ਲੱਗ ਗਿਆ ਤੇ ਫਿਰ ਤੇ ਚਾਲ ਨਾ ਰਹਿ ਗਈ, ਫਿਰ ਤੇ ਅਗਲਾ ਸੰਭਲ ਜਾਏਗਾ। ਸੋ ਚਾਲਾਂ ਚੱਲੇ ਤੋਂ ਬਿਨਾਂ ਪ੍ਰਗਤੀ ਨਹੀਂ ਹੁੰਦੀ। ਠੀਕ ਹੈ, ਸਿਆਣੇ ਬੰਦੇ ਚਾਲਾਂ ਫੜ ਵੀ ਜਾਂਦੇ ਨੇ। ਸੋ।